ਮੈਂ ਸਟਾਰਟ ਕਰਦਾ। ਅੰਮੀ ਪਨੀਰ ਬਣਾਉਣ ਲੱਗੀ ਆ। ਹੈਂ?
ਹੋਰ।
ਕਿਉਂ?
ਅਸੀਂ ਅਸੀਂ ਪਨੀਰ ਤਾਂ ਬਣਾਉਣ ਲੱਗੇ ਆ।
ਦਾਲ ਵੀ ਪਈ ਹੁੰਦਾ, ਮੂੰਗੀ ਛੋਲੇ ਜੇ ਖਾਣੀ ਆ ਤਾਂ ਮੈਂ ਮਨਾ ਕੈਂਸਲ ਕਰ ਦਿੰਦੀ ਹਾਂ।
ਦਾਲ ਵੀ ਪਈ ਹੈ ਤੇ ਪਨੀਰ ਤਾਂ ਖਾਣਾ ਏ।
ਨਹੀਂ, ਇਹੋ ਜਿਹੀ ਗੱਲ ਹੀ ਨਹੀਂ।
ਸਵੇਰੇ ਬਣਾ ਲੂੰਗੀ।
ਮੈਂ ਖਾਣੀ ਨਹੀਂ ਦਾਲ।
ਹੋਰ ਕੀ ਖਾਣਾ?
ਮੈਂ ਸਕੂਲ ਲੈ ਕੇ ਗਿਆ ਸੀ।
ਆ ਲਸਣ ਫੜਾਇਓ ਰੂਬੀ ਨੂੰ। ਆ ਵੀ ਗ੍ਰਾਈਂਡ ਕਰ ਦੇ ਵਿੱਚ ਰੂਬੀ ਏ।
ਆ ਲੈ ਲਾ ਹੁਣ, ਫੜ ਗ੍ਰਾਈਂਡ ਕਰ।
ਪਾ ਦੋ, ਪਾ ਦੋ।
ਹੂੰ। ਕੀ ਹੋ ਗਿਆ? ਅਰੇ ਫੜਾ, ਕਿਹਦਾ ਫੋਨ ਆਇਆ?
ਉਹਦੇ ਫਰੈਂਡ ਦਾ ਵਾ, ਸਤਵੀਰ ਦਾ।
ਏ ਯਾਰ, ਕਿਹਦੇ?
ਸਤਵੀਰ ਦੇ ਫਰੈਂਡ ਦਾ ਇਹ ਯਾਰ।
ਕੀ ਆਦਾ?
ਫਰੈਂਡ ਦਾ ਨਹੀਂ ਹੈਗਾ ਸੀ, ਫੇਸਬੁੱਕ ਤੋਂ ਸੀਗਾ।
ਹੋਰ ਮੇਰੇ ਫਰੈਂਡ ਦਾ।
ਇਹ ਫੇਸਬੁੱਕ ਵਾਲਿਆਂ ਨੇ ਲੋ ਕੀਤਾ ਹੋਇਆ ਯਾਰ, ਕਿਆ ਕਰਾਂ।
ਉਹ ਮੈਂ ਨਾ ਮੈਸੇਜ ਮੈਂ ਮੈਸੇਜ ਤਾਂ ਲੌਕ ਕਰਤੇ, ਮੈਂ ਕਾਲ ਲੌਕ ਕਰਨਾ ਭੁੱਲ ਗਿਆ।
ਮੇਰੇ ਫਰੈਂਡ ਦਾ ਸੀਗਾ। ਮੇਰੇ ਫੋਨ ਤੇ ਸੀ ਨਾ।
ਹਾਂ।
ਤੇਰੇ ਫਰੈਂਡ ਦਾ ਨਹੀਂ, ਯਾਨੀ ਕਿ ਮੇਰੇ ਫਰੈਂਡਾਂ ਦਾ ਸੀਗਾ।
Yes yes.
Okay.
ਇੱਕ ਹਜ਼ਾਰ ਛੇ ਹੋ ਗਏ।
ਯਾ ਯਾ
ਕੱਟਿਆ ਨਾ ਕਰ ਮੇਰੇ ਫਰੈਂਡਾਂ ਦਾ ਫੋਨ, ਚੱਕ ਲਿਆ ਕਰੋ।
ਹੂੰ।
ਵਿਚਾਰੇ ਮਸਾਂ ਮਿਹਨਤ ਨਾਲ ਕਰਦੇ ਆ ਫੋਨ ਮੈਨੂੰ।
ਉਹ ਫਿਰ ਜੇ ਚੱਕਦੇ ਆ, ਫਿਰ ਉਹ ਕੱਟ ਦਿੰਦੇ ਆ, ਜੇ ਬੰਦੇ ਦੀ ਆਵਾਜ਼ ਸੁਣਦੇ ਆ।
ਉਹ ਮੇਰੀ ਆਵਾਜ਼ ਸੁਣਨਾ ਚਾਹੁੰਦੇ ਆ ਨਾ।
ਜੇ ਬੁੜੀ ਦੀ ਆਵਾਜ਼ ਕੱਢ ਕੇ ਕਾਲ ਕਰੀਏ, ਭਾਵੇਂ ਉਹ ਘੰਟਾ ਲੱਗੇ ਰਹਿਣ।
ਮੇਰਾ ਤੈਨੂੰ ਪਤਾ ਮੈਂ ਗੱਲ ਕਰਨੀ ਆ, ਮੈਂ ਤਾਂ ਨਹੀਂ ਕਰਦੀ, ਮੇਰਾ ਗਲਾ ਖਰਾਬ ਹੈ।
ਓਹੋ, ਸੋ ਸੈਡ।
ਕਈ ਦਿਨ ਹੋ ਗਏ। ਹੋਰ ਠੀਕ ਹੋਇਆ, ਮੈਂ ਉਦੋਂ ਹੀ ਫੋਨ ਚੱਕ ਲੈਣਾ ਉਹਨਾਂ ਦਾ।
ਲੈ ਦੱਸ।
ਹੋਰ ਫਿਰ ਮੈਂ ਪੁੱਛਣਾ ਵੀ ਹਾਂ ਭਾਈ ਦੱਸੋ।
ਆਹ ਰਿਕੁਐਸਟਾਂ ਕਿੰਨੀਆਂ ਆਈਆਂ ਪਈਆਂ ਦੇਖ ਲਾ ਲੈ।
ਹੋਰ ਪੁੱਛਣਾ।
ਕਿੰਨੀਆਂ ਰਿਕੁਐਸਟਾਂ ਤੇ ਮੁੜ ਕੇ ਦੇ ਫੋਨ ਤੇ ਫੋਨ।
ਹੈ।
ਇਹ ਜਿੰਨੇ ਸਰਦਾਰ ਆ ਨਾ, ਜਿੰਨੇ ਆਹ ਜੇ ਜੇ ਜਿਹੜੇ ਸਰਦਾਰ ਦੀ ਉਹ ਰਿਕੁਐਸਟ ਤੂੰ ਉਹ ਕਰ ਲਏਗੀ ਤੇ ਮੁੜ ਕੇ ਫੋਨ ਕਰਨਗੇ, ਮੈਸੇਜ ਕਰ, ਹੈਲੋ ਹੈਲੋ, ਨਾਂ ਦੇਖ ਲੈਂਦੇ ਆ ਪਿੱਛੇ ਲਿਖਿਆ ਵੀ ਕੌਰ ਆ।
ਨਹੀਂ ਨਹੀਂ, ਇੱਕ ਇੱਕ ਦੋ ਤਾਂ ਹੈਗੇ ਵਿੱਚ ਵਧੀਆ ਵੀ ਨੇ, ਜਿਹੜੇ ਤੁਸੀਂ ਉਹਦੇ ਕੀਤੇ ਨਹੀਂ ਸੀਗੇ।
ਹਾਂ।
ਤੇ ਉਹ ਇੱਕ ਵਧੀਆ ਨੇ ਹੁੰਦਾ, ਸਤਿ ਸ੍ਰੀ ਅਕਾਲ ਜੀ। ਹੋਰ ਇੱਕ ਨੇ ਬੜਾ ਸੋਹਣਾ ਕਮੈਂਟ ਕੀਤਾ ਸੀ, ਸਿਸਟਰ ਜੀ ਤੁਸੀਂ ਵ- ਵਧੀਆ ਤੁਹਾਡੇ ਦੇਖਦੇ ਆ ਅਸੀਂ ਉਹ, ਤੇ ਵੀ ਤੁਸੀਂ ਨਾ ਵੀ ਆਪਦੀ ਕੋਈ ਵੀ ਪਿਕ ਜਾਂ ਵੀਡੀਓ ਵੀ ਫੇਸਬੁੱਕ ਤੇ ਵੀ ਉਹ ਨਾ ਕਰਿਆ ਕਰੋ ਅਪਲੋਡ, ਵੀ ਅੱਜ ਕੱਲ ਟਾਈਮ ਬਹੁਤ ਮਾੜਾ ਵਾ।
ਹਾਂ। ਹਾਂ। ਹਾਂ।
ਉਹਨੇ ਵਧੀਆ ਬੜਾ ਵਧੀਆ ਕਮੈਂਟ ਜਿਹਾ ਕਰਕੇ ਭੇਜਿਆ ਹੋਇਆ ਸੀਗਾ।
ਹਾਂ। ਹਾਂ।
ਉਹ ਮੈਂ ਮੈਨੂੰ ਲੱਗਦਾ ਮੈਂ ਕੀਤਾ ਹੋਇਆ ਸੀਗਾ ਉਹ ਸਕਰੀਨਸ਼ਾਟ ਜਿਹਾ।
ਤੇ ਉਹਨੂੰ ਕਹੇ ਮੈਂ ਤਾਂ ਕਦੇ ਵੀਡੀਓ ਪਾਈ।
ਨਹੀਂ, ਮੈਂ ਨਾ ਕਿਸੇ ਦਾ ਜਵਾਬ ਦੇਵਾਂ, ਆਪਾਂ ਪੜ੍ਹ ਲਈਦੇ ਆ, ਆਪਾਂ ਜਵਾਬ ਨਹੀਂ ਦਿੰਦੇ ਕਿਸੇ ਦਾ।
ਹੂੰ।
ਨਹੀਂ, ਆਪਾਂ ਕਿਹੜਾ ਤੁਸੀਂ ਕੀਤੇ ਹੋਏ, ਨਾਲੇ ਮੈਂ ਕਿਹੜਾ ਇਹਨਾਂ ਨਾਲ ਕੋਈ ਉਹ ਆ। ਉਹ ਤੁਹਾਡਾ।
ਇੱਧਰ ਮੇਰੇ ਫੋਲੋਅਰ ਹੋ ਗਏ ਬਾਰਾਂ ਹਜ਼ਾਰ ਤਿੰਨ ਸੌ ਗਿਆਰਾਂ।
ਚਲੋ ਵਧੀਆ।
ਤੇ ਆਪਣੇ ਅ, ਉਹ ਕਹਿ ਫੇਸਬੁੱਕ ਤੋਂ ਐਤਕੀ ਆਇਆ ਹੈ ਸੌ ਡਾਲਰ।
ਤੇ ਸੌ ਡਾਲਰ ਐਤਕੀ ਫੇਸਬੁੱਕ ਤੋਂ ਆ ਗਿਆ ਹੈ। ਤੇ ਅਗਲੇ ਮਹੀਨੇ ਅਹ ਜਾਣੀ ਕਿ ਅਠਾਈ ਦਿਨਾਂ ਦੇ ਵਿੱਚ ਆ ਗਿਆ ਸੌ ਡਾਲਰ।
ਚੱਲ ਵਧੀਆ।
ਤੇ ਅਗਲੇ ਮਹੀਨੇ ਅਹ, ਦਾ ਡਾਲਰ ਆ ਜਿਹੜਾ ਹੁਣ ਬਣੀ ਜਾਂਦਾ, ਉਹ ਅੱਜ ਸਤਾਈ ਡਾਲਰ ਹੋ ਗਏ ਆ। ਸਤਾਈ ਡਾਲਰ ਤੇ ਹੁਣ ਹਜੇ ਆਪਣੇ ਅਜੇ ਤਰੀਕ ਹੈਗੀ ਸੋਲਾਂ ਕਿ ਸਤਾਰਾਂ, ਬਾਰਾਂ ਦਿਨ ਤੇ- ਬਾਰਾਂ ਤੇਰਾਂ ਦਿਨ ਪਏ ਅਜੇ।
ਸੋਲਾਂ ਬਾਅਦ ਮੈਨੂੰ ਲੱਗਦਾ ਸੋਲਾਂ ਸਤਾਰਾਂ ਵਾ।
ਤੇ ਬਾਰਾਂ ਤੇਰਾਂ ਦਿਨਾਂ ਦੇ ਵਿੱਚ ਦੀ ਜੇ ਵੀਹ ਡਾਲਰ ਹੋਰ ਬਣ ਗਏ ਤੇ ਮੰਨ ਲਓ ਵੀ ਤੁਸੀਂ ਤੀਹ ਤੇ ਵੀਹ ਪੰਜਾਹ, ਪੰਜਾਹ ਪੰਜਾਹ ਦੇ ਵਿੱਚੋਂ ਤੁਸੀਂ ਪਚਾਸੀਆਂ ਦੇ ਹਿਸਾਬ ਨਾਲ ਗੁਣਾ ਲਾ ਲਓ ਵੀ ਤੁਹਾਡਾ ਉਹ ਪੰਤਾਲੀ ਕੁ ਸੌ ਰੁਪਈਆ ਬਣ ਜਾਣਾ ਮਹੀਨੇ ਦਾ, ਆਪਣੀ ਸਾਈਡ ਵਾਲੀ ਕਮਾਈ, ਜਾਣੀ ਕਿ ਜਿਹਨੂੰ ਕਹਿ ਦਿੰਦੇ ਆਪਾਂ।
ਇੱਕ ਅੱਧੀ
ਉਹਦਾ ਆਪਾਂ ਆਹ ਲੈ ਆਉਣਾ ਇੱਕ ਸੈਲਫੀ ਸਟੈਂਡ ਤੇ ਇੱਕ ਕੈਮਰਾ ਲੈਣਾ ਵਧੀਆ ਸੋਨੀ ਦਾ।
ਚੱਲ ਵਧੀਆ। ਲੈ ਲਈ।
ਗੋਪਰੋ ਲੈ ਲੈਂਦੇ ਆ ਇੱਕ।
ਆਪਾਂ ਤਾਂ ਫੀਸਾਂ ਭਰਨੀਆਂ ਨਿਆਣਿਆਂ ਦੀਆਂ।
ਹੂੰ।
ਮੈਂ ਤਾਂ ਫੀਸ ਭਰਨੀ ਹੈ ਮੇਰੇ ਮੁੰਡੇ ਦੀ।
ਹਮ, ਸਤੰਬਰ ਨੂੰ ਭਰੀ ਸੀਗੀ।
ਕੁੜੀ ਨੂੰ ਭਾਈ ਗੋਦ ਲੈ ਲਓ ਜੇ ਕੋਈ
ਉਹਨੇ ਲੈਣੀ ਨੀ।
ਜਿਹਨੇ ਗੋਦ ਤੜਾਉਣੀ ਆਪਦੀ।
ਉਹ ਉਹਨਾਂ ਦਾ ਸਾਰਾ ਖਾਣਾ ਖਾ ਜੂਗੀ।
ਨਹੀਂ, ਇੱਕ ਹੋਰ ਰੌਲਾ ਪਿਆ ਗਿਆ। ਉਹ ਹੈ ਨੀ ਜਿਹੜੀ ਉਹ ਅਹ, ਕੀ ਨਾਮ ਉਹਦਾ ਯਾਰ, ਜਿਹੜੀ ਪਾਕਿਸਤਾਨ ਚਲੀ ਗਈ, ਕੀ ਨਾਮ ਉਹਦਾ ਯਾਰ?
ਸਰਬਜੀਤ।
ਉਹ ਸਰਬਜੀਤ ਨਹੀਂ ਹੈਗੀ, ਉਹਦੇ ਦੋ ਨਾਂ ਰੱਖੇ ਵੇ ਆ, ਇੱਕ ਸਰਬਜੀਤ,
ਸਰਨ। ਸਰਨ। ਸਰਨ ਪਤਾ ਨਹੀਂ।
ਇੱਕ ਇੱਕ ਹੋਰ ਨਾਂ ਏ। ਉਹ ਨਾਮ ਨੂੰ ਹੀ ਲੀਕ ਲਾ ਗਈ। ਦੋ ਨਾਮ ਰੱਖ ਲਏ ਉਹਨੇ ਤੇ ਦੋ ਉਹਦੇ ਤੇ ਕੇਸ ਚੱਲਦੇ ਆ ਪਰਚੇ ਦੇ, ਹਨਾ? ਤੇ ਬਵੰਜਾ ਸਾਲ ਦੀ ਹੈਗੀ ਆ, ਦੋ ਮੁੰਡੇ ਉਹਦੇ ਵਿਆਹੇ ਆ, ਨੌ ਆ, ਪੋਤੇ ਵੀ ਆ। ਕਮਾਲ ਦੀ ਗੱਲ ਆ, ਸਿਰਾ ਹੀ ਕਰਤਾ
ਚਲ ਵਧੀਆ, ਚੱਲ ਚੱਲ ਗਈ ਅਗਲੀ।
ਹੈ ਪਾਕਿਸਤਾਨ ਚ
ਪਰ ਗਈ, ਪਰ ਗਈ ਗਲਤ ਤਰੀ- ਤਰੀਕੇ ਨਾਲ ਆ ਉਹ।
ਵੀ ਤੁਸੀਂ ਸ਼ਰਮ ਆਉਣੀ ਚਾਹੀਦੀ ਆ ਯਾਰ ਵੀ ਇੱਥੇ ਸਾਡੇ ਅਹ, ਇਹਨਾਂ ਮਾਤਾ ਦੇਖਿਆ ਸੀ ਵੀ ਪੰਜਾਬੀ ਉਹ ਬਾਹਰ ਗੋਰਿਆਂ ਨਾਲ ਕਾਲਿਆਂ ਨਾਲ ਵਿਆਹ ਕਰਾਈ ਜਾਂਦੇ ਹਨਾ।
ਜਾਂ ਜਾਂਦੀ ਉਦਾਂ ਚਲ ਜਾਂਦੀ, ਫਾਹਾ ਲੈ ਲੈਂਦੀ।
ਵੀ ਚੱਲ ਜੇ ਕਰਾਉਣਾ ਸੀ ਤਾਂ ਕਰਾ ਵੀ ਲੈਂਦੀ, ਜਿਹਦੇ ਨਾਲ ਮਰਜ਼ੀ ਕਰਾ ਲੈਂਦੀ, ਧਰਮ ਧੁਰਮ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ ਅੱਜ ਕੱਲ।
ਹਾਂ ਹਾਂ,
ਵੈਸੇ ਹੀ ਕਈ ਬੰਦੇ ਇੱਥੇ ਪੰਜਾਬ 'ਚ ਵੀ ਹੈਗੇ ਆ ਜਿਹੜੇ ਆਪਦੇ ਆਪ ਨੂੰ ਬਹੁਤ ਧਰਨਾਸ ਕਢਾਉਂਦੇ ਆ।
ਕਰਾਈ ਜਾਂਦੇ ਅਗਲੇ।
ਉਹਨਾਂ ਦੇ ਜਵਾਕਾਂ ਨੇ ਵੀ ਗਾਂਹ ਕਿਤੇ ਨਾ ਕਿਤੇ ਕਈਆਂ ਇਹੋ ਜਿਹੀਆਂ ਜਾਤਾਂ 'ਚ ਵਿਆਹ ਕਰਾਏ ਵੇ ਆ ਬੜੇ ਧਰਨਾਟ ਬੰਦਿਆਂ ਦੇ, ਕਰਾਈ ਜਾਂਦੇ ਅਗਲੇ।
ਕਰਾਈ ਕਰਾਉਣ ਨੂੰ ਤਾਂ ਕਰਾ ਹੀ ਲੈਂਦਾ ਅਗਲਾ, ਇਹ ਚ ਕਿਹੜੀ ਗੱਲ ਆ।
ਤੇ ਜੇ ਕਰਾਉਣਾ ਹੀ ਸੀ ਤੇ ਚੁੱਪ ਕਰਕੇ ਅਹ, ਵੀਜ਼ਾ ਨਾ ਲਾਉਂਦੀ ਆ। ਜਿਹੜਾ ਇਹ ਵੀਜ਼ੇ ਰਾਹੀਂ ਗਈ ਆ ਨਾ, ਇਹ ਜਾਣ ਬੁੱਝ ਕੇ ਹੂੰ ਇਹਨੇ ਇਹਨਾਂ ਨੇ ਗਲਤ ਕੀਤਾ।
ਜਥੇ ਰਾਹੀਂ ਨਹੀਂ ਜਾਣਾ ਚਾਹੀਦਾ ਸੀ, ਗਲਤ ਕੀਤਾ ਉਹਨੇ।
ਇਸ ਇਹਦੇ ਵਿੱਚ ਉਹ ਵੀ ਹੈ ਨਾ, ਸਰਪੰਚ ਦਾ ਨਹੀਂ ਉਹ ਆਇਆ ਕੋਈ ਵੀ, ਸਰਪੰਚਾਂ ਦਾ ਮੈਂ ਨਹੀਂ ਕੁਛ ਕਿ ਬਈ ਮੋਹਰ ਲਾਈ ਨਾ ਮੇਰੇ ਕੋਲ ਆਈ ਨਾ ਉਧਰ ਸਰਕਾਰ ਕਹਿ ਰਹੀ ਹੈ, ਜਿਹੜੇ ਹੈਗੇ ਆ ਪ੍ਰਸ਼ਾਸਨਾਂ ਦਾ ਵੀ ਸਾਨੂੰ ਨਹੀਂ ਪਤਾ ਲੱਗਿਆ, ਤੇ ਜਿਹੜੇ ਹੈਗੇ ਆ ਗੁਰਦੁਆਰਾ ਕਮੇਟੀ ਆ, ਸ਼੍ਰੋਮਣੀ ਕਮੇਟੀ, ਉਹਨਾਂ ਦੇ ਸਾਡੇ ਕੋਲੇ ਵੀ ਇਹ।
ਕੀ ਪਤਾ ਕਿੱਧਰ।
ਉਹ ਮੈਨੂੰ ਲੱਗਦਾ ਨਾ ਉਹ ਅਹ, ਕਾਗਜ਼ ਪੱਤਰਾਂ ਦੇ ਵਿੱਚ ਹੇਰ ਫੇਰ ਕਰਕੇ ਉਹ ਨਿਕਲ ਗਈ।
ਤੇ ਹੋਰ ਤਰੀਕੇ ਨਾਲ ਚੱਲ ਜਾਂਦੀ।
ਹਾਂ, ਨੌ ਸਾਲ ਦਾ ਚੱਲਦੀ ਸੀ ਲਵ ਸਟੋਰੀ। ਲਵ ਸਟੋਰੀ ਕਾਹਦੀ ਸੀ ਦੱਸ?
ਲਵ ਸਟੋਰੀ ਨੂੰ ਬਹੁਤ ਸੋਲਾਂ ਸਾਲਾਂ ਦੀ ਸੀ ਉਹ।
ਹਾਂ, ਤੇ ਬਵੰਜਾ ਸਾਲ ਦੀ ਹੋਈ ਪਈ ਆ। ਤੇ ਗਾਂਹ ਜਿਹੜਾ ਲੱਭਿਆ ਉਹ ਦੇਖਿਆ, ਉਹ ਕਲੂਟੂ
ਹਾਂ, ਨਾਸਰ ਜੀ ਲੁੱਟ ਢਿੱਲੋਂ ਪਤਾ ਕੀ ਆਂਦੀ ਰੂਬੀ?
ਨਾਸਰ ਢਿੱਲੋਂ ਪਾਕਿਸਤਾਨ ਵਾਲਾ, ਪਤਾ ਕੀ ਕਹਿੰਦਾ? ਕਹਿੰਦਾ ਸਾਡੇ ਵਾਲਾ ਕਾਲੂ ਆ।
ਕਹਿੰਦਾ ਕਹਿੰਦਾ ਸਾਡੇ
ਇਹੋ ਜਿਹੇ ਨੂੰ ਕੋਈ ਉੱਥੇ ਅਹ, ਪੱਠੇ ਪਾਉਣ ਨੂੰ ਸੀਰੀ ਨਹੀਂ ਰੱਖਦਾ। ਲੈ, ਅਹ, ਜਿਹੜਾ ਜ- ਜਿੱਥੇ ਉਹ ਗਈ ਆ ਦੂਜੇ ਪਾਕਿਸਤਾਨ ਦੇ ਵਿੱਚ, ਉਹਦੀ ਮੈਂ ਅੱਜ ਵੇਖੀ ਤੇ ਟੀਵੀ ਤੇ ਕੀ
ਨਾਈਆਂ ਦਾ ਮੁੰਡਾ ਨਾ ਕਹਿੰਦੀ ਤੇਲੀਆਂ ਦਾ ਦਾ ਸੀ ਉਹ।
ਤੇਲੀਆਂ ਦਾ।
ਨਾਈਆਂ ਦਾ ਹੀ ਕੀ ਆਂਦਾ ਕੁਝ, ਮੈਂ ਉਹਦੀ ਦੇਖੀ ਸੀਗੀ ਸਵੇਰੇ, ਉਹਨੇ ਆਪਣਾ ਪਾਈ ਹੋਈ ਸੀ ਉਹਨੇ ਵੀਡੀਓ ਨਾਸਰ ਢਿੱਲੋਂ।
ਹਾਂ, ਇਹ ਤਾਂ ਹਮ, ਬੇਕਾਰ ਲੋਕ ਦਾ
ਉਹ ਵਿਚਾਰੇ ਜ਼ੋਰ ਲਾਈ ਜਾਂਦੇ ਆ ਤੇ ਵਿੱਚ ਕਲਹਿਣੇ ਵਿੱਚ ਕਈ ਆਏ ਆ ਜਾਂਦੇ ਆ।
ਕਲੈਣੇ ਨਹੀਂ, ਇਹ ਜਾਣ ਬੁੱਝ ਕੇ ਕੰਮ ਹੋਇਆ ਇਹ।
ਉਹੀ ਮੈਂ ਕਹਿੰਨੀ ਆ ਵੀ ਜਾਣ ਕੇ ਕੀਤਾ ਕਲਹਿਣੇ ਨੇ ਉਹਨਾਂ ਨੇ,
ਹੂੰ ਜਾਣ ਕੇ ਕੀਤਾ ਇਹ ਕੰਮ, ਜਾਣ ਕੇ ਹੋਇਆ ਬਈ ਵੀ ਤੁਸੀਂ ਬਦਨਾਮ ਕਰਦੇ ਹੋ ਸਿੱਖ ਧਰਮ ਨੂੰ ਜਾਣ ਬੁੱਝ ਕੇ।
ਵੀ ਮਸਾਂ ਤਾਂ ਅਗਲੇ ਜਾਣ ਲੱਗੇ ਸੀ।
ਹੋਰ ਵੀ ਤਾਂ ਹੈਗੀਆਂ ਹੀ ਆ, ਪਰ ਇੱਕ ਗੱਲ ਹੁਣ ਸਰਕ ਉਹਨਾਂ ਨੇ ਬਹੁਤ
ਬਾਕੀ ਉਹਦਾ ਐ ਵੀ ਨੀ ਪਤਾ ਵੀ ਉਹ ਹੈਗੀ ਵੀ ਹੈ ਕਿ ਨਹੀਂ ਸੀ, ਕੌਰ ਲੱਗਦਾ ਵੀ ਕਿ ਕੌਣ ਆ ਉਹ।
ਜਿਹੜੀ ਜਨਾਨੀ ਦੋ ਨਾਲ ਰੱਖ ਸਕਦੀ, ਉਹਦਾ ਕੀ ਪਤਾ ਕੌਣ।
ਹਾਂ, ਉਹ ਕੁਛ ਵੀ ਹੋ ਸਕਦੀ ਆ, ਉਹ ਜ਼ਰੂਰੀ ਨਹੀਂ ਹੈਗਾ।
ਹੂੰ ਇਹਦਾ ਪੂਣ ਛਾਣ ਜਦੋਂ ਹੋਊਗੀ ਉਦੋਂ ਹੀ ਪਤਾ ਲੱਗੂਗਾ ਕੀ ਬਣਦਾ ਕੀ ਨਹੀਂ ਬਣਦਾ।
ਹਾਂ, ਕੱਲੇ ਪੰਜਾਬ 'ਚ ਸਿੱਖ ਥੋੜੀ ਰਹਿੰਦੇ ਆ, ਜਾਤਾਂ ਬਥੇਰੀਆਂ ਨੇ।
ਹੂੰ ਹਾਂ ਹਾਂ ਇਹਦਾ ਹੁਣ ਬਾਅਦ ਚ ਪਤਾ ਲੱਗੂਗਾ।
ਕੀ ਪਤਾ ਕੌਣ ਹੋਊਗੀ ਉਹ।
ਹੂੰ ਇਹ ਤਾਂ ਪਤਾ ਉਦੋਂ ਹੀ ਲੱਗੂਗਾ ਜਦੋਂ ਕੋਈ ਕੋਈ ਗੱਲ ਪਹੁੰਚੀ, ਲੜ ਸਿਰ ਲੱਗੀ, ਪਰ ਹੈਗਾ ਕੋਈ ਪ੍ਰੋਬਲਮ।
ਹਾਂ, ਨਹੀਂ ਹੁਣ ਤਾਂ ਨਾਸਰ ਢਿੱਲੋਂ ਆਂਦਾ ਸੀ, ਕਹਿੰਦਾ ਕਹਿੰਦੇ ਉਹਨੂੰ ਫੜ ਕੇ ਵਾਪਸ ਭੇਜਾਂਗੇ।
ਨਾ ਨਾ, ਉਹਦੇ ਮਾਰਨ ਜੁੱਤੀਆਂ ਰੱਖ ਕੇ। ਉਹ ਇੱਕ ਗੱਲ ਤਾਂ ਪੱਕੀ ਆ, ਜਿਹੜੀ ਦੋ ਤਿੰਨ ਜਵਾਕ ਜੰਮ ਕੇ ਵਿਆਹ ਹੋ ਗਏ, ਪੋਤੇ ਹੋ ਗਏ, ਪਿੰਡ 'ਚ ਵੀ ਕਹਿੰਦੇ ਉਹਨੂੰ ਕੋਈ ਜ਼ਿਆਦਾ ਰਹਿੰਦੀ ਨਹੀਂ ਸੀ, ਇੱਧਰ ਉੱਧਰ ਫਿਰਦੀ ਰਹਿੰਦੀ ਸੀ ਕਹਿੰਦੇ। ਉਹ ਸਰਪੰਚ ਨਾਲ ਗੱਲ ਚੱਲਦੀ ਦੇਖੀ ਸੀ ਮੈਂ ਅੱਜ ਇੱਥੇ ਖਬਰਾਂ 'ਚ। ਤੇ ਜਿਹੜੀ ਬਵੰਜਾ ਸਾਲ ਇੱਥੇ ਰਹਿ ਕੇ ਵੱਡੀ ਹੋ ਗਏ ਪੰਜਾਬ 'ਚ, ਬੱਚੇ ਵੱਡੇ ਹੋ ਗਏ, ਉਹਦੀ ਨਹੀਂ ਬਣੀ ਆਪਦੇ ਘਰ ਵਾਲੀ ਦੀ, ਉਹਦਾ ਘਰ ਵਾਲਾ ਵੀ ਬਾਹਰ ਗਿਆ ਕਹਿੰਦੇ, ਤੇ ਉਹ ਕਾਲੂ ਕਲੂਟੇ ਦੀ ਕਿੱਥੋਂ ਬਣ ਜੂ, ਤੇਲੀ ਦੀ ਕਿੱਥੋਂ ਬਣ ਜੂ?
ਕੀ ਪਤਾ ਉਹਦਾ ਬਾਹਰ ਦਾ ਪਾਸਪੋਰਟ ਹੀ ਬਣਿਆ ਹੋਵੇ, ਬਾਹਰ ਨਿਕਲ ਜੇ ਅਗਲੀ ਪਰੇ।
ਬਾਹਰ ਕਿਵੇਂ ਜਾਊ?
ਕੋਈ ਪਤਾ ਨਹੀਂ ਹੁੰਦਾ ਅਗਲੀ,
ਪਾਸਪੋਰਟ ਬਣਨਾ ਨਹੀਂ ਦੁਬਾਰਾ ਦੂਜੀ ਬਾਨਾ ਜੱਗੀਆਂ ਦੇ, ਪਹਿਲਾਂ ਇੱਥੋਂ ਦਾ ਬਣਿਆ ਹੋਇਆ, ਉਹ ਇਸ਼ੂ ਹੋਣ ਹੀ ਨਹੀਂ ਦੇਣਾ ਪਾਸਪੋਰਟ ਉੱਧਰ।
ਕੀ ਪਤਾ ਹੁੰਦਾ ਪਾਕਿਸਤਾਨ ਤੋਂ ਨਿਕਲ ਜੇ ਦੁਬਈ ਵਿੱਚ ਦੀ ਹੋ ਕੇ,
ਐ ਵੀਜ਼ਾ ਹੀ ਉਹਦਾ ਪਾਕਿਸਤਾਨ ਦਾ ਕੱਲਾ, ਕਿਵੇਂ ਦੁਬਈ ਤੇ ਕਿੱਥੇ ਜਾਊ ਕਿੱਥੇ?
ਕੀ ਪਤਾ ਹੁੰਦਾ।
ਨਹੀਂ ਤੇ ਜਾਣਾ ਤਾਂ ਉਹਨੇ ਕਲੂਟੇ ਕੋਲੇ ਸੀ।
ਉਹ ਦੁਬਈ ਜਾ ਸਕਦੀ ਹੈ, ਇੰਡੀਆ ਨਹੀਂ ਆ ਸਕਦੀ।
ਹਾਂ, ਇੱਧਰ ਨੂੰ ਨਹੀਂ ਆਉਂਦੀ, ਉਹ ਨਿਕਲੂ ਪਰਲੇ ਪਾਸੇ ਨੂੰ।
ਹਾਂ,
ਨਾਸਰ ਢਿੱਲੋਂ ਵੀ ਆਈਆਂ ਦਾ ਸੀ, ਕਹਿੰਦਾ ਦੁਬਈ ਵੱਲ ਦੀ ਉਹ ਕ- ਕਰ ਲੈਂਦੇ, ਕੋਈ ਹੋਰ ਕਰ ਲੈਂਦੇ, ਕਹਿੰਦੇ ਆ ਜਥੇ ਵਾਲਾ ਕੰਮ ਗਲਤ ਕੀਤਾ।
ਮੈਂ ਆਹੋ ਤੂੰ ਜੱਥੇ ਨਾਲ ਜ਼ਰੂਰ ਜਾਣਾ ਸੀ। ਇਹੋ ਜਿਹਾ ਕਲੰਕ ਹੁੰਦੇ ਆ ਦੇਸ਼ ਦੇ ਉੱਪਰ ਨਾ, ਹੁਣ ਪੰਜਾਬ ਤੇ ਕਲੰਕ ਆ ਇਹੋ ਜਿਹੇ ਲੋਕ।
ਟਮਾਟਰ ਕਿੰਨੇ ਕਰਨੇ? ਦੋ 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 ਪਾ ਲਾ ਟਮਾਟਰ।
ਉਹ ਇੱਕ ਹੋਰ ਆ ਗਿਆ, ਉਹ ਬਾਬਾ ਨੀ ਕਿਹੜਾ, ਕੀ ਨਾਂ ਉਹਦਾ, ਕੀ ਨਾਂ ਯਾਰ, ਉਹ ਜਿਹੜਾ ਚੋਲਾ ਜਿਹਾ ਪੀਲੇ ਰੰਗ ਦਾ ਪਾਉਂਦਾ, ਤਰਨਾਸ ਕੇ ਕੀ ਨਾਂ ਉਹਦਾ, ਉਹ ਅੱਜ ਨਵਾਂ ਹੀ ਉਹਨੇ ਸੱਪ ਕਰ, ਮੈਨੂੰ ਪਤਾ ਸੀ ਮੈਂ ਇੱਕ ਉਹ ਵੀ ਆਊਗਾ ਹਜੇ, ਬੂਟਾ ਬੂਟਾ ਨਹੀਂ ਨਿਕਲਿਆ ਬਾਹਰ ਹਜੇ, ਬੂਟਾ ਨਹੀਂ ਨਿਕਲਿਆ ਬਾਹਰ ਹਜੇ, ਇੱਕ ਡਾਕਟਰ ਡਾਕਟਰ ਉਹ ਨਹੀਂ ਨਿਕਲਿਆ ਬਾਹਰ, ਕੱਲਾ ਆਹ ਹੀ ਆਇਆ ਹਜੇ ਨਿਹੰਗ ਜਿਹਾ, ਹਜੇ ਦੋ ਤਾਂ ਉਹ ਬਾਕੀ ਆ। ਇਹ ਕਹਿੰਦਾ ਕਿ ਹੁਣ ਲਿਜਾਓ ਪਾਕਿਸਤਾਨ ਚ ਘੋੜੇ, ਹੁਣ ਲੈ ਕੇ ਆਓ ਨਾ, ਤੁਹਾਡੇ ਚ ਹਿੰਮਤ ਆ ਤਾਂ ਹਨਾ। ਕਹਿੰਦਾ ਵੱਡੇ ਬਣੇ ਫਿਰਦੇ ਆ। ਤੇ ਇਹਨੂੰ ਪੁੱਛਣ ਵਾਲਾ ਹੋਵੇ ਕੋਈ, ਨਾ ਨਾ ਉਹਨੂੰ ਪੁੱਛਣ ਵਾਲਾ ਹੋਵੇ ਕੋਈ ਵੀ ਉਹ ਮੈਨੂੰ ਤਾਂ ਤੁਹਾਡੇ ਲਾਣੇ ਚ ਹੀ ਲੱਗਦੀ ਆ, ਜੇ ਇਹੋ ਜਿਹੇ ਸਿੱਖੀ ਧਰਮ ਨੂੰ ਤੂੰ ਉਹ ਕਰੀ ਜਾਂਦਾ, ਉਹੋ ਜਿਹਾ ਉਹ ਕਰ ਗਈ।
ਉਹ ਕਿਹੜਾ ਚੱਕ ਕੇ ਲੈ ਗਏ ਆ।
ਮੈਂ ਤਾਂ ਲੱਗਦੀ ਇਹਨਾਂ ਦੇ ਲਾਣੇ ਚ ਜਾਣ ਬੁੱਝ ਕੇ ਇਹਨਾਂ ਨੇ ਭੇਜ ਭੂਜ ਦਿੱਤੀ।
ਵੀ ਨਾ ਤੂੰ ਚੱਜ ਦਾ ਕੰਮ ਕਰਦਾ, ਨਾ ਉਹਨੇ ਕੀਤਾ ਚੱਜ ਦਾ। ਤੂੰ ਵੀ ਸਿੱਖ ਧਰਮ ਨੂੰ ਬਦਨਾਮ ਕਰਨ ਤੇ ਲੱਗਿਆ ਹੋਇਆ ਤੇ ਉਹ ਉਹ ਕਰ ਗਈ। ਹੈ ਤਾਂ ਇੱਕੋ ਜਿਹੀ ਆ, ਪਖੰਡੀ ਆ ਬਸ। ਬਾਕੀ ਇਹ ਹੋਰ ਕਰਨਗੇ ਇਹਦਾ ਕੋਈ ਨਾ ਕੋਈ, ਮੈਨੂੰ ਲੱਗਦਾ ਹੈ। ਨਾਸਰ ਢਿੱਲੋਂ ਨੂੰ ਵੀ ਚਾਹੀਦਾ, ਨਾਸਰ ਢਿੱਲੋਂ ਨੂੰ, ਆਹ ਜਿਹੜਾ ਦੂਜਾ ਕੀ ਉਹਦਾ ਨਾਂ ਹੈਗਾ ਇੱਕ
ਲੈ ਉਹ ਤਾਂ ਕਹੀ ਜਾਂਦੇ ਅਗਲੇ, ਉਹ ਕੀ ਕਰਨ, ਉਹ ਤਾਂ ਵਿਚਾਰੇ ਆਂਦੇ ਵੀ ਸ਼ਾਂਤੀ ਫੈਲੇ, ਸਾਰੇ ਆਉਣ ਜਾਣ, ਆਪਸ ਵਿੱਚ ਦੀ ਮਿਲਣ। ਉਹ ਕਿਹੜਾ ਉਹ ਕਰਦੇ ਆ, ਇਹੀ ਵਿੱਚ ਆਪਣੇ ਵਾਲੇ ਆਪਣੇ ਪੰਜਾਬ 'ਚ ਹੀ ਆ ਨਿਰਾ ਗੰਦ।
ਸ਼ਾਂਤੀ ਵਕਾਰ ਭਿੰਡਰ। ਹਾਂ,
ਉਹ ਇਹ ਪਾਕਿਸਤਾਨ ਵਾਲੇ ਨਹੀਂ ਇੰਨਾ ਉਹ ਕਰਦੇ ਜਿੰਨਾ ਆਪਣੇ ਵਾਲੇ ਪੰਗੇ ਲੈਂਦੇ।
ਇਹ ਆਪਣੇ ਵਾਲੇ ਨੇ ਤਾਂ ਪਿਆ, ਆਪਣੇ ਵਾਲੇ ਨੈੱਟ ਤੇ ਬਾਹਲੇ ਆ ਨਾ ਮਸ਼ਹੂਰ।
ਹਾਂ, ਨੱਟ ਤੇ।
ਹਾਂ, ਇਹ ਜਿੰਨਾ ਦੇ ਘਰੇ ਮੋਬਾਈਲ ਜ਼ਿਆਦਾ ਜਿਹੜੇ ਆਣੇ ਨਾ ਸਾਡੇ ਬਾਹਲੇ ਫੋਲੋਵਰ, ਪੰਜਾਹ ਹਜ਼ਾਰ ਲੱਖ ਫੋਲੋਵਰ, ਉਹੀ ਇਹੋ ਜਿਹੇ ਪਟਾਕੇ ਪਾਉਂਦੇ ਆ।
ਕੋਈ ਨਹੀਂ, ਹੁਣ ਅਗਲੇ ਹੈਗੇ ਨੇ ਕਈ ਕਿੰਨੇ ਕਿੰਨੇ ਨੇ ਅਗਲੇ ਉਹ ਕਰਦੇ ਆ, ਐ ਥੋੜੀ।
ਹਾਂ ਹਾਂ
ਹੁਣ ਆਹ ਸੋਨੀਆ ਮਾਨ ਗਈ ਸੀ ਉਧਰ, ਇੱਕ ਉਹ ਕੁੜੀ ਹੋਰ ਗਈ ਸੀ, ਪਤਾ ਨਹੀਂ ਕੀ ਨਾਂ ਸੀ ਉਹਦਾ।
ਹਾਂ, ਆਏ ਤਾਂ ਜਾਂਦੇ ਆ।
ਕਿੰਨੇ ਕਿੰਨੇ ਜਾਂਦੇ ਆ ਅਗਲੇ ਅਗਲੇ ਉਧਰ ਉੱਥੇ ਉਹੀ ਕਰਦੇ ਫਿਰਦੇ ਆ।
ਹੁਣ ਇਹਨੇ ਪੰਗਾ ਖੜਾ ਕਰਾਤਾ, ਇੱਕ ਹੋਰ ਪੰਗਾ ਖੜਾ ਕਰਤਾ।
ਹਾਂ, ਉਹੀ ਨਹੀਂ ਅੱਗੇ।
ਸ਼੍ਰੋਮਣੀ ਕਮੇਟੀ ਨੇ ਕਹਿਤਾ, ਕਹਿੰਦੇ ਜਿਹੜਾ ਜੋੜਾ ਹੋਊਗਾ ਉਹੀ ਜਾਊ, ਸਿੰਗਲ ਜਾਊਗਾ ਜੀ।
ਵਧੀਆ ਵਾ।
ਅਗਲਿਆਂ ਨੂੰ ਵੀ ਡਰ ਆ। ਇਹਨਾਂ ਨੇ ਜਾਣ ਬੁੱਝ ਕੇ ਵੀ ਇਹ ਰਸਤਾ ਆ ਬੰਦ ਕਰਾਈ ਇਹਨਾਂ ਦਾ, ਇਹਨਾਂ ਦਾ ਪੰਜਾਬ ਦਾ।
ਹਾਂ, ਪਹਿਲਾਂ ਲੜਾਈ ਦਾ ਕੰਜਰਖਾਨਾ ਪਾ ਲਿਆ ਸੀ ਐਵੇਂ ਹੀ।
ਹੂੰ ਪਹਿਲਾਂ ਲੜਾਈ ਦਾ ਕੰਜਰਖਾਨਾ ਚੱਲੀ ਗਿਆ, ਹੁਣ ਇਹਦਾ ਚੱਲਣ ਲੱਗ ਗਿਆ।
ਹਾਂ, ਉਹ ਬਣਾ ਲਿਆ ਸੀ, ਫਲਾਨੇ ਨੇ ਬੰਬ ਸਿੱਟੇ ਧੌਂਕ ਨੇ ਬੰਬ ਸਿੱਟੇ ਆ।
ਹੂੰ ਇਹਦਾ ਨਾ ਮੈਨੂੰ ਲੱਗਦਾ ਵੀ ਇਹ ਜਿਹੜੀ ਕੀ ਨਾਂ ਇਹਦਾ, ਦੋ ਨਾਂ ਰੱਖੀ ਬੈਠੀ ਆ। ਇਹਦੇ ਘਰ ਵਾਲੇ ਦਾ ਵੀ ਨੀ ਬਿਆਨ ਬੂਨ ਆਇਆ ਨਾ ਜਵਾਕਾਂ ਦਾ ਆਇਆ।
ਉਹਨੇ ਅਗਲੇ ਨੇ ਟਿੰਡੀਆਂ ਲੈਣੀਆਂ, ਉਹਨਾਂ ਨੇ ਬਿਆਨ ਦੇ ਕੇ ਉਹਨਾਂ ਦਾ ਦੇਣੀ।
ਆਹੋ, ਕੀ ਪਤਾ ਖੜਾ ਹੀ ਛੜਾਇਆ ਹੋਊਗਾ, ਦਫਾ ਕਰੋ ਉਹਨੇ, ਧੱਕਾ ਦਿਓ ਇਹਨੂੰ।
ਹਾਂ,
ਹੈ ਵੀ ਆ ਕਿ ਨਹੀਂ ਕੁਝ।
ਕੌਰ ਦਾ ਲਾ ਕੇ ਉਹ ਵੀ ਬਦਨਾਮ ਕਰਦੀਆਂ ਨੇ ਮਗਰ।
ਅੱਗੇ ਉਹਨੇ ਕੌਰ ਮਗਰ ਲਾ ਕੇ ਬਦਨਾਮ ਕੀਤਾ ਸੀ, ਕੀ ਨਾਂ ਸੀ ਉਹਦੀ, ਮਾਰਤੀ ਸੀ ਉਹਦਾ ਕਰੋ ਹੈ, ਕੰਚਨ ਕੁਮਾਰੀ ਸੀ, ਕਮਲ ਕੌਰ।
ਕਮਲ। ਹਾਂ।
ਸੋਸ਼ਲ ਮੀਡੀਆ ਤੇ ਬਹੁਤ ਮਸ਼ਹੂਰ ਸੀ ਉਹ ਵੀ। ਉਹ ਦਫਾ ਕਰੋ, ਆਪਾਂ ਕੀ ਲੈਣਾ। ਤੂੰ ਸ਼ਾਹੀ ਪਨੀਰ ਸਬਜ਼ੀ ਬਣਾ ਤੇ ਖਾਓ, ਬਣਾਓ ਤੇ ਖਾਓ।
ਦੋ ਬਹੁਤ ਆ ਨਾ।
ਚਲੋ।